ਜੇ ਅਸੀਂ ਮੁੱਦਾ ਗਲਤ ਚੱਕਿਆ ਤਾਂ ਗੁਰਲਾਲ ਘਨੌਰ ਕਰੇ ਲਾ ਮੇਰੇ ਤੇ ਪਰਚਾ ਕਰੇ। ਮੈਂ ਤੁਹਾਡੇ ਔਨ ਕੈਮਰਾ ਕਹਿੰਦਾ ਕਿ ਗੁਰਲਾਲ ਘਨੌਰ ਜੀ, ਮੈਂ ਮੁੱਦਾ ਆਹ ਗਲਤ ਚੱਕ ਰਿਹਾ, ਤੂੰ ਕਰ ਪਰਚਾ ਫਿਰ ਮੇਰੇ ਮੇਰੇ ਤੇ ਕਰ ਪਰਚਾ। ਕਿ ਐਡੀ ਵੱਡੀ ਅੱਧੇ ਘੱਗਰ ਤੱਕ ਡਾਫ ਪੂਰੇ ਤੱਕ, ਜਿੱਥੇ ਤੱਕ ਘੱਗਰ ਸ਼ੁਰੂ ਹੋਣ ਤੋਂ ਲੈ ਕੇ ਐਂਡ ਤੱਕ ਜਾਂਦਾ ਹੈ, ਕਿਤੇ ਹੈ ਜਾਂ ਇਹ ਅਨੋਖਾ ਕਾਰਨਾਮਾ ਇੱਥੇ ਹੀ ਘਨੌਰ ਦੇ ਵਿੱਚ ਹੀ ਹੋਇਆ? ਐਮਐਲਏ ਨੇ ਇਕੱਲੀ ਆਪਣੀ ਜ਼ਮੀਨ ਬਾਰੇ ਨਹੀਂ ਸੋਚਣਾ, ਉਹਨੂੰ ਸਾਰੇ ਇਲਾਕੇ ਬਾਰੇ ਸੋਚਣਾ ਚਾਹੀਦਾ। ਉਹ ਇੱਥੋਂ ਦੇ, ਇਹਨਾਂ ਦੇ ਹੀ, ਇਹ ਪਿੰਡਾਂ ਦੇ ਜੰਮਪਲ ਆ, ਇੱਥੇ ਹੀ ਉਹ ਖੇਲਿਆ ਕੁੱਦਿਆ, ਇਹਨਾਂ ਪਰਿਵਾਰਾਂ ਦੇ ਵਿੱਚ ਵਿੱਚ ਨਾਲ ਉਹਦੀ ਸਾਂਝ ਵੀ ਹੋਏਗੀ, ਇਹ ਵੀ ਨਹੀਂ ਗੱਲ ਹੈਗੀ। ਤਾਂ ਘੱਟੋ ਘੱਟ ਆਪਾਂ ਨੂੰ ਅੱਖ ਦੀ ਸ਼ਰਮ ਵੀ ਚਾਹੀਦੀ ਆ। ਹਰੇਕ ਨੂੰ ਅਗਲਾ ਕਹਿੰਦਾ ਯਾਰ ਛੱਡੋ ਪਰੇ, ਆਪਾਂ ਆਪਣੇ ਪਰਿਵਾਰਾਂ ਨੂੰ ਸਾਂਭੀਏ, ਕਾਹਨੂੰ ਪੰਗਾ ਲੈਣਾ ਐਮਐਲਏ ਨਾਲ, ਐਵੇਂ ਕੋਈ ਨੁਕਸਾਨ ਕਰੇਗਾ ਸਾਡਾ, ਪਰਚੇ ਕਰਾਏਗਾ। ਕਿ ਇਹ ਸਰਕਾਰੀ ਤੌਰ ਤੇ ਲੱਗਿਆ ਜਾਂ ਪ੍ਰਾਈਵੇਟ ਤੌਰ ਤੇ ਲੱਗਿਆ? ਜੇ ਇੱਥੇ ਲੱਗਿਆ ਫਿਰ ਬਾਕੀ ਬਾਕੀ ਹੋਰ ਕਿਤੇ ਕਿਉਂ ਨਹੀਂ ਲੱਗਿਆ? ਸਾਡੀ ਤਾਂ ਬੇਨਤੀ ਇੰਨੀ ਹੈ ਕਿ ਭਾਈ ਤੂੰ ਆਪਣੇ ਦੋ ਕਿੱਲੇ ਬਚਾਉਂਦਾ ਬਚਾਉਂਦਾ ਦੋ ਪਿੰਡ ਕਿਉਂ ਡੋਬਤੇ? ਲਗਭਗ ਤੁਸੀਂ ਦੇਖ ਰਹੇ ਹੋ ਵੀ ਇੱਕ ਕੰਧ ਹੈ ਪੂਰੀ, ਤੁਸੀਂ ਔਨ ਕੈਮਰਾ ਦਿਖਾਓਗੇ, ਤੇ ਇੱਕ ਘੱਗਰ ਦੇ ਅੱਧ ਤੱਕ ਚਲੀ ਗਈ। ਇਸ ਚੀਜ਼ ਦੀ ਇਜਾਜ਼ਤ ਕਿਹਨੇ ਦਿੱਤੀ? ਕਿਹੜੇ ਕਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਦਿੱਤੀ?
ਵੀ ਜੇ ਮਤਲਬ ਸੱਠ ਸੱਤਰ ਫੁੱਟ ਚੌੜਾ ਹੋਊਗਾ ਤਾਂ ਮਤਲਬ ਤੀਹ ਪੈਂਤੀ ਫੁੱਟ ਤਾਂ ਇਹ ਅੱਧ ਅੱਧ ਚ ਆਏਗੀ।
ਪੰਜਾਹ ਫੁੱਟ ਬਣਿਆ ਹੋਇਆ, ਪੰਜਾਹ ਫੁੱਟ ਅੱਗੇ ਰਹਿ ਗਿਆ ਤੇ ਦਸ ਫੁੱਟ ਹਲੇ ਕਹਿੰਦੇ ਟੁੱਟ ਕੇ ਗਿਰ ਵੀ ਗਿਆ, ਗਿਰ ਗਿਆ। ਇਹਦਾ ਮਤਲਬ ਤੁਸੀਂ ਸੱਠ ਚਾਲੀ ਕਰਤਿਆ ਵੀ ਘੱਗਰ ਇੱਥੇ ਚਾਲੀ ਪਰਸੈਂਟ ਰਹਿ ਗਿਆ, ਸੱਠ ਪਰਸੈਂਟ ਤਾਂ ਤੁਸੀਂ ਕੰਧ ਹੀ ਕਰਤੀ। ਜੇ ਤੁਸੀਂ ਪੰਜਾਹ ਪਰਸੈਂਟ ਤੱਕ ਕੰਧ ਕਰਤੀ ਤਾਂ ਪਿੱਛੇ ਦਾ ਫਿਰ ਪਿੰਡ ਤਾਂ ਡੁੱਬਣਾ ਹੀ ਨੇ ਨਾ।
ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਇਸ ਵੇਲੇ ਅਸੀਂ ਘਨੌਰ ਹਲਕੇ ਦੇ ਵਿੱਚ ਮੌਜੂਦ ਆ। ਘਨੌਰ ਹਲਕੇ ਦੇ ਵਿੱਚੋਂ ਹੋ ਕੇ ਗੁਜ਼ਰਦਾ ਘੱਗਰ ਤੇ ਘੱਗਰ ਦਰਿਆ ਦਾ ਪਾਣੀ ਪਿਛਲੇ ਅਨੇਕਾਂ ਦਿਨਾਂ ਤੋਂ ਆਸ-ਪਾਸ ਦੇ ਪਿੰਡਾਂ ਨੂੰ ਮਾਰਦਾ ਆ ਰਿਹਾ ਤੇ ਇਸ ਵੇਲੇ ਮੈਂ ਘੱਗਰ ਦੇ ਬਿਲਕੁਲ ਕਿਨਾਰੇ ਤੇ ਆ। ਖਾਸ ਇੱਥੇ ਆਉਣ ਦਾ ਮਕਸਦ ਇਹ ਆ ਕਿ ਦੋ ਦਿਨ ਪਹਿਲਾਂ ਅਸੀਂ ਇਸੇ ਇਲਾਕੇ ਦੇ ਵਿੱਚ ਆਏ ਸੀ ਤੇ ਇਲਾਕੇ ਦੇ ਲੋਕਾਂ ਨੇ ਇੱਕ ਗੱਲ ਆਖੀ ਸੀ ਕਿ ਮੌਜੂਦਾ ਵਿਧਾਇਕ ਗੁਰਲਾਲ ਘਨੌਰ ਦੇ ਵੱਲੋਂ ਆਪਣੇ ਖੇਤਾਂ ਨੂੰ ਬਚਾਉਣ ਦੇ ਲਈ ਘੱਗਰ ਦੇ ਵਿੱਚ ਡਾਫ ਲਾਈ ਹੋਈ ਹੈ, ਇੱਕ ਵੱਡੀ ਪੱਥਰ ਦੀ ਦੀਵਾਰ ਬਣਾਈ ਹੋਈ ਹੈ। ਤਾਂ ਅੱਜ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਇੱਥੇ ਪਹੁੰਚੇ ਨੇ ਤੇ ਲੋਕਾਂ ਦਾ ਇਹ ਦਾਅਵਾ ਕਿ ਇਹ ਉਹੀ ਥਾਂ ਆ, ਇਹ ਉਹੀ ਪੱਥਰਾਂ ਦੀ ਬਣਾਈ ਹੋਈ ਦੀਵਾਰ ਤੇ ਡਾਫ ਹੈ ਜਿਸ ਨੂੰ ਲਗਾ ਕੇ ਗੁਰਲਾਲ ਘਨੌਰ ਮੌਜੂਦਾ ਵਿਧਾਇਕ ਨੇ ਆਪਣੇ ਆਹ ਖੱਬੇ ਪਾਸੇ ਵਾਲੇ ਜਿਹੜੇ ਖੇਤ ਨੇ ਇਹ ਬਚਾਏ ਨੇ। ਇਹ ਪਿੰਡ ਵਾਲੇ ਲੋਕਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸਦਾ, ਆਸ-ਪਾਸ ਜਿਹੜੇ ਲੋਕਾਂ ਦੇ ਖੇਤ ਨੇ ਕਿ ਇਹ ਜਿਹੜੇ ਖੇਤ ਨੇ ਇਹ ਵਿਧਾਇਕ ਗੁਰਲਾਲ ਘਨੌਰ ਦੇ ਨੇ। ਤਾਂ ਲੋਕਾਂ ਦੇ ਵਿੱਚ ਇਹ ਰੋਸ ਹੈ ਕਿ ਮੌਜੂਦਾ ਵਿਧਾਇਕ ਨੇ ਆਪਣੇ ਖੇਤ ਤਾਂ ਬਚਾ ਲਏ, ਲੋਕਾਂ ਦੇ ਖੇਤਾਂ ਦੀ ਸੋਚੀ ਨਹੀਂ ਹੈ। ਇਸ ਇਸ ਵੇਲੇ ਲੋਕ ਮੌਜੂਦ ਨੇ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਹੋਰੀ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਕੁਝ ਲੋਕ ਮੌਜੂਦ ਨੇ। ਸੱਚਾਈ ਕੀ ਹੈ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਕੀ ਸੱਚਾਈ ਹੈ ਇਹ? ਜਿਵੇਂ ਤੁਸੀਂ ਕਹਿ ਰਹੇ ਹੋ, ਲੋਕ ਸਾਰੇ ਦੇਖ ਰਹੇ ਨੇ, ਇਹ ਡਾਫ ਕਿਉਂ ਲਗਾਈ ਗਈ ਹੈ ਤੇ ਕਿਹਦੇ ਵੱਲੋਂ ਲਾਈ ਗਈ ਹੈ?
ਗੁਰਲਾਲ ਘਨੌਰ ਵੱਲੋਂ ਲਾਈ ਗਈ ਹੈ, ਉਹਨਾਂ ਦੇ ਆਪਣੇ ਖੇਤ 'ਚ ਲਿਆ- ਲਾਈ ਗਈ ਹੈ। ਇਹ ਤਾਂ ਸਾਨੂੰ ਪਿੱਛੇ ਬਹੁਤ ਨੁਕਸਾਨ ਹੋਇਆ, ਖੁਦ ਮੇਰੇ ਆਪਣੇ ਖੇਤਾਂ ਦਾ ਨੁਕਸਾਨ ਹੋਇਆ।
ਅੱਛਾ, ਇਹਦੇ ਕਰਕੇ ਪਾਣੀ ਹੈ ਜਿਹੜਾ ਉਹ ਫਲੋ ਨਹੀਂ ਗਿਆ।
ਸਾਡੇ ਦੋਵੇਂ ਸਰਾਣਾ 'ਚ ਬਹੁਤ ਨੁਕਸਾਨ ਹੈ।
ਹੂੰ
ਜਿਹੜੀ ਉਹ ਨਹਿਰ ਟੁੱਟਣ ਦਾ ਕਾਰਨ ਵੀ ਇਹ ਹੈਗਾ ਬਹੁਤ ਕੁਛ।
ਪਿੱਛੇ ਜਿਹੜਾ ਹੈੱਡ ਤੋਂ।
ਹਾਂਜੀ, ਕਿਉਂ ਡਾਫ ਲੱਗੀ ਉਹ ਟੁੱਟੀ ਹੈ ਨਹਿਰ, ਫਰਕ ਤਾਂ ਪਿਆ ਹੀ ਹੈ, ਹੁਣ ਇੰਨਾ ਕੰਮ ਇੰਨਾ ਰੁਕਿਆ ਹੋਇਆ ਕੰਮ, ਇਹ ਪੱਥਰ ਲੱਗ।
ਹੂੰ ਨਹੀਂ, ਇਹ ਤੁਸੀਂ ਫਿਰ ਪ੍ਰਸ਼ਾਸਨ ਨੂੰ ਨਹੀਂ ਦੱਸਿਆ ਕਿ ਇਹ ਲੱਗਿਆ ਹੋਇਆ ਪਾਣੀ ਰੁਕ ਰਿਹਾ, ਅੱਗੇ ਫਲੋ ਨਹੀਂ ਜਾਂਦਾ?
ਕੌਣ ਦੱਸੇ ਜੀ, ਹੁਣ ਕੋਈ ਅੱਗੇ ਤਾਂ ਹੁੰਦਾ ਨਹੀਂ ਹੈਗਾ ਜੀ। ਨਾ ਕੋਈ ਕਿਸੇ ਸੁਣੇ, ਗੱਲਾਂ ਚੱਲਦੀਆਂ ਪਿੰਡਾਂ ਵਾਲੇ ਕਹਿੰਦੇ ਆ ਜੀ, ਕੋਈ ਅੱਗੇ ਨਹੀਂ ਆਉਂਦਾ ਜੀ।
ਨਹੀਂ, ਪਿੰਡਾਂ 'ਚ ਪ੍ਰਸ਼ ਹੂੰ
ਕੌਣ ਬੋਲਦਾ? ਅਗਲਾ ਕਹਿੰਦਾ ਐਮਐਲਏ, ਸਰਕਾਰ ਹੈ ਅਗਲੀ।
ਹੂੰ ਠੀਕ ਹੈ। ਇੱਧਰ ਬਾਪੂ ਜੀ ਖੜੇ ਨੇ ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਕੀ ਨਾਂ ਹੈ ਤੁਹਾਡਾ, ਕਿਹੜਾ ਪਿੰਡ ਹੈ?
ਪਿੰਡ ਤੇ ਮੇਰਾ ਟੋਆਣਾ ਹੈ, ਮੋਹਰ ਸਿੰਘ ਮੇਰਾ ਨਾਂ ਹੈ।
ਹੂੰ ਹੂੰ
ਮੈਂ ਇੱਥੋਂ ਦੇ ਜੰਮਪਲ ਹਾਂ।
ਹੂੰ
ਇੱਥੇ ਐਨ ਘੱਗਰ ਚੱਲਦਾ ਹੁੰਦਾ ਸੀ ਬੜਾ ਖੁੱਲ੍ਹੇ ਥਾਂ 'ਤੇ। ਅਸੀਂ ਡੰਗਰ ਇੱਥੇ ਆਣ ਕੇ ਨਵਾਉਂਦੇ ਸਾਂ, ਪਾਣੀ ਗਰਮੀ ਦੇ ਵਿੱਚ ਆਉਂਦਾ ਸੀ।
ਹੂੰ
ਇਸ ਕਰਕੇ ਫਿਰ ਨਾਲ ਮੇਰੇ ਛੋਟੇ ਭਰਾ ਦੀ ਪੈਲੀ ਹੈ ਪਿਛਲੇ ਪਾਸੇ, ਅਤੇ ਨਾਲ ਹੀ ਉਹਦੀ ਮੋਟਰ ਨਾਲ ਆ, ਨਾਲ ਹੀ ਬਿਲਕੁਲ।
ਹੂੰ ਹੂੰ
ਅਤੇ ਇਹ ਡਾਫ ਲਾਈ ਏ, ਡਾਫ ਲਾਉਣ ਦਾ ਕੋਈ ਗੁਨਾਹ ਤਾਂ ਹੈ ਨਹੀਂ, ਪਰ ਓਨੀ ਲਾਏ ਜਿੰਨੀ ਲੋੜ ਏ।
ਹੂੰ ਠੀਕ ਹੈ, ਇਹ ਲੋੜ ਨਾਲੋਂ ਵੱਧ ਲੱਗੀ ਹੈ ਤੁਹਾਡੇ ਹਿਸਾਬ ਨਾਲ?
ਇਹ ਲੋੜ ਤੋਂ ਵੱਧ ਲੱਗੀ ਏ। ਪਹਿਲਾਂ ਵੀ ਡਾਫ ਲੱਗੀ ਸੀ ਇੱਥੇ, ਝੂਠ ਨਹੀਂ ਮਾਰਨਾ ਮੈਂ ਗੁਰੂ ਕੋ ਮਹਾਰਾਜ ਦਾ, ਵੀ ਡਾਫ ਲੱਗੀਆਂ ਸਨ ਇੱਥੇ ਦੋ ਤਿੰਨ, ਪਰ ਲੱਗੀਆਂ ਸਹੀ ਸਨ।
ਠੀਕ ਹੈ। ਹੂੰ ਪਰ ਕਿਸੇ ਹੋਰ ਦੇ ਖੇਤਾਂ ਨੂੰ ਬਚਾਉਣ ਦੇ ਲਈ ਵੀ ਲੱਗੀ ਆ ਡਾਫ ਪਿੱਛੇ ਘੱਗਰ 'ਚ, ਜਾਂ ਸਿਰਫ ਇਹੀ ਹੈ ਇੱਕ?
ਨਾ ਪਿੱਛੇ ਤੇ ਕੋਈ ਸਰਾਲੇ ਵੱਲ ਕੋਈ ਡਾਫ ਨਹੀਂ ਇਹ, ਇੱਥੇ ਅੱਗੇ ਡਾਫ ਹੋਵੇਗੀ, ਮਾੜੂ ਡਾਫ ਹੋਵੇਗੀ, ਉਹ ਵੀ ਹਿਸਾਬ ਦੀ ਡਾਫ ਏ।
ਸਿਰਫ ਇਹੀ ਆ ਫਿਰ। ਹੂੰ ਹੂੰ ਤੇ ਵਿਧਾਇਕ ਸਾਹਿਬ ਦੇ ਜਿਹੜੇ ਖੇਤ ਕਿਹੜੇ ਬਾਪੂ ਜੀ ਆ, ਦੱਸ ਦਿਓ ਮਾੜਾ ਜਿਹਾ।
ਆਹ ਵੇਖੋ ਨਾ, ਆਹ ਖੇਤ ਉਹਦੇ ਹੀ ਨੇ, ਆਹ ਆਹ ਨਾਲ
ਅੱਛਾ, ਇਹ ਜਿੱਥੇ ਮੋਟਰ ਖੜੇ ਆਪਾਂ।
ਆਹ ਮੋਟਰ ਆ ਵੀ ਉਹਦੀ, ਆ ਵੀ ਉਹਦੇ ਨਾਲ ਆਹ ਜਿਹੜੇ ਖੇਤ ਨੇ।
ਹਾਂ ਹਾਂ
ਇਸ ਕਰਕੇ ਡਾਫ ਤੇ ਲੱਗ ਜਾਏ ਕੋਈ ਗੁਨਾਹ ਨਹੀਂ, ਪਿੰਡ ਦਾ ਫਾਇਦਾ ਹੈ, ਮਾੜੂ ਨੂੰ ਵੀ ਫਾਇਦਾ, ਨਾ ਟੁੱਟੇ, ਪਰ ਡਾਫ ਹਿਸਾਬ ਦੀ ਲੱਗੇ।
ਹੂੰ ਹਿਸਾਬ ਦੀ ਲੱਗੇ। ਸਾਡੇ ਨਾਲ ਅ, ਸ- ਅ, ਝਿੰਜਰ ਸਾਹਿਬ।
ਹਾਂ ਬਸ ਆ ਮੇਰਾ, ਮੈਨੂੰ ਕੋਈ ਗੁਰਲਾਲ ਨਾਲ ਵੀ ਕੋਈ ਗੁਨਾਹ ਨਹੀਂ, ਮੇਰਾ ਪਿੰਡ ਵਾਲਿਆਂ ਨਾਲ ਵੀ ਨਹੀਂ, ਕਿਉਂ ਮੈਂ ਇੱਥੋਂ ਦਾ ਜੰਮਪਲ ਵਾਲਾ, ਮਾੜੂ ਟੋਆਣੇ ਦਾ ਕੋਈ ਫਰਕ ਨਹੀਂ, ਪਰ ਹਿਸਾਬ ਦੀ ਲੱਗੇ।
ਹੂੰ ਠੀਕ ਹੈ, ਠੀਕ ਹੈ।
ਹੁਣ ਇਹਨੂੰ ਅੱਧੀ ਕਰ ਦਿਓ, ਆਪੇ ਪਿਛਲਿਆਂ ਨੂੰ ਵੀ ਇਤਰਾਜ਼ ਨਾ ਹੋਵੇ।
ਹੂੰ ਨਹੀਂ, ਬਿਲਕੁਲ ਦਿਖ ਰਿਹਾ ਕਿ ਪਾਣੀ ਉੱਥੇ, ਜੇ ਅਸੀਂ ਕੈਮਰਾ ਵੀ ਉੱਥੇ ਲੈ ਕੇ ਜਾਈਏ ਤਾਂ ਪਿੱਛੇ ਜਿਹੜਾ ਘੱਗਰ ਦਾ ਮੋੜ ਆ ਉਹ ਗੋਲਾਈ ਕੱਟ ਕੇ ਘੱਗਰ ਇੱਧਰ ਨੂੰ ਆ ਰਿਹਾ ਤੇ ਫਲੋ ਹੈ ਜਿਹੜਾ ਇੱਥੇ ਕਾਫੀ ਜ਼ਿਆਦਾ ਡਾਫ ਲੱਗ ਰਹੀ ਹੈ ਤੇ ਫਿਰ ਉਸ ਉਧਰ ਨੂੰ ਪਾਣੀ ਨੂੰ ਸ਼ਿਫਟ ਹੋਣਾ ਪੈਂਦਾ।
ਆਹ ਉਹਦਾ ਇਹ ਨਾ, ਉਹ ਪਰਲੇ ਪਾਸੇ ਵੀ ਘੱਗਰ ਤੇ ਥੋੜੀ ਹੋ ਗਈ ਇੱਥੋਂ, ਜੇ ਇੱਥੋਂ ਅੱਧੀ ਹੋਵੇ ਤੇ ਇਹ ਸਿੱਧੀ ਹੋ ਜਾਏ, ਇੰਨਾ ਬਸ ਆਹ ਫਰਕ ਪੈਂਦਾ, ਬਸ ਆਹ ਹੈ।
ਹਾਂਜੀ, ਠੀਕ ਠੀਕ ਹੈ।
ਹੋਰ ਲੱਗੇ ਲੱਗਣ ਦਾ ਕੋਈ ਡਰ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਨਾ ਲਾਓ ਪੱਥਰ, ਪੱਥਰ ਹਿਸਾਬ ਦੇ ਲੱਗੇ।
ਹੂੰ ਠੀਕ ਹੈ, ਪਰ ਹਿਸਾਬ ਦੀ ਲੱਗੇ। ਯੂਥ ਅਕਾਲੀ ਦਲ ਦੇ ਪ੍ਰਧਾਨ ਝਿੰਜਰ ਸਾਹਿਬ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਲੱਗਦਾ ਕਿ ਤੁਹਾਨੂੰ ਲੋਕਾਂ ਨੇ ਕੀ ਕਿਹਾ ਤੇ ਕਿਸ ਪਰਪਸ ਦੇ ਨਾਲ ਇੱਥੇ ਆਏ ਹੋ ਤੁਸੀਂ?
ਬਿਲਕੁਲ, ਜਿਵੇਂ ਜਿਵੇਂ ਬਾਪੂ ਜੀ ਵੀ ਬੋਲ ਕੇ ਹਟੇ ਨੇ, ਇਸ ਗੱਲ ਤੋਂ ਕਿਸੇ ਨੂੰ ਕੋਈ ਗੁੱਸਾ ਨਹੀਂ ਕਿ ਤੁਸੀਂ ਆਪਣੀ ਜ਼ਮੀਨ ਬਚਾਉਣੀ ਹੈ, ਬਚਾਓ। ਪਹਿਲਾਂ ਵੀ ਡਾਫ ਇੱਥੇ ਅੱਧੀ, ਇੱਕ ਤਾਂ ਅੱਧੀ ਸੀ, ਇੱਕ ਨੀਵੀਂ ਸੀ, ਦੋ ਗੱਲਾਂ ਫਰਕ ਸੀ। ਮਤਲਬ ਡਾਫ ਇਹ ਕਹਿੰਦੇ ਪਹਿਲਾਂ ਵੀ ਸੀਗੀ ਉਰੇ, ਪਰ ਇੱਕ ਤਾਂ ਨੀਵੀਂ ਸੀ ਕਿਉਂਕਿ ਸਿੱਧੀ ਟੱਕਰ ਜੋ ਜ਼ਮੀਨ ਆਉਂਦੀ ਆ ਅੱਗੇ ਆ, ਅੱਗੇ ਜ਼ਮੀਨ ਜਿਹੜੀ ਆ ਗੁਰਲਾਲ ਤੇ ਐਮ ਐਲ ਏ ਦੀ, ਘਨੌਰ ਦੀ ਤੇ ਉਹਦੇ ਉਹਦੇ ਪਰਿਵਾਰ ਦੀ ਆ। ਇਹ ਹੁਣ ਕੀ ਆ, ਡਾਫ ਇੱਕ ਤਾਂ ਲੰਬੀ ਹੋ ਗਈ, ਘੱਗਰ ਦੇ ਵਿੱਚ ਤਾਂ ਅੱਧ ਤੱਕ ਚਲੀ ਗਈ। ਹਲੇ ਤਾਂ ਇਹ ਇਹ ਮੁੰਡੇ ਕਹਿੰਦੇ ਵੀ ਕੁਝ ਰਾਤ ਨੂੰ ਜਾਂ ਤਾਂ ਪਾਣੀ ਦੇ ਨਾਲ ਜ਼ੋਰ ਦੇ ਨਾਲ ਡਿੱਗੀ ਆ ਜਾਂ ਫਿਰ ਘੇਰੀ ਗਈ ਆ ਜਦੋਂ ਬੱਸ ਤੋਂ ਬਾਹਰ ਹੋਇਆ ਕੰਮ, ਇਹ ਹੋਰ ਗਾਂਹ ਤੱਕ ਤੀ ਹਲੇ ਡਾਫ। ਹੁਣ ਤੁਸੀਂ ਇੱਕ ਤਰ੍ਹਾਂ ਦੀ, ਇੱਕ ਤਾਂ ਤੁਸੀਂ ਅੱਧੇ ਘੱਗਰ ਦੇ ਵਿੱਚ ਕੰਧ ਬਣਾਤੀ, ਹੁਣ ਡਾਫ ਨਹੀਂ ਰਹੀ। ਡਾਫ ਹੁੰਦੀ ਹੈ ਕਿ ਤੁਸੀਂ ਆਪਣੀ ਜ਼ਮੀਨ ਕੋਈ ਟੱਕਰ ਤੁਹਾਡੀ ਖੁਰਨ ਤੋਂ ਤੁਸੀਂ ਆਪਣੇ ਜ਼ਮੀਨ ਵਾਲੀ ਸਾਈਡ ਕੋਈ ਤੁਸੀਂ ਪੱਥਰਾਂ ਦੀ ਜਾਂ ਕੋਈ ਕੰਧ ਦੀ ਜਾਂ ਕੰਕਰੀਟ ਦੀ ਕੋਈ ਸੜਕ ਕੰਧ ਬਣਾ ਲਓ, ਪਰ ਇਹ ਤਾਂ ਤੁਸੀਂ ਅੱਧਾ ਘੱਗਰ ਹੀ ਵਗਲ ਲਿਆ। ਹੁਣ ਇਹ ਵੀ ਡਿਪੈਂਡ ਕਰਦਾ ਕਿ ਇਹ ਸਰਕਾਰ ਤੋਂ ਸਰਕਾਰੀ ਤੌਰ ਤੇ ਲੱਗੀ ਆ, ਪ੍ਰਾਈਵੇਟ ਤੌਰ ਤੇ ਲੱਗੀ ਆ, ਜਾਂ ਫਿਰ ਜਿੱਥੋਂ ਘੱਗਰ ਜਾਂਦਾ ਜਾਂ ਜਿੱਥੇ ਤੱਕ ਜਾਂਦਾ ਹੋਰ ਵੀ ਕਿਤੇ ਇਦਾਂ ਦੇ ਡਾਫਾਂ ਹੈ ਨਹੀਂ ਹੈ।
ਨਹੀਂ, ਜਿਵੇਂ ਪਿੰਡ ਵਾਲੇ ਕਹਿ ਰਹੇ ਕਿ ਪਹਿਲਾਂ ਹੈਗੀ ਸੀ ਇੱਕ, ਪਰ ਇੰਨੀ ਨਹੀਂ ਸੀ।
ਇਹ ਵੀ ਗੱਲ ਆ ਨਾ, ਮੈਂ ਮੈਂ ਉਹੀ ਗੱਲ ਕਰਦਾ ਨਾ ਕਿ ਇਹ ਵੀ ਹੁਣ ਇਹ ਵੀ ਹੁਣ ਜਾਂਚ ਦਾ ਵਿਸ਼ਾ ਕਿ ਐਡੀ ਵੱਡੀ ਅੱਧੇ ਘੱਗਰ ਤੱਕ ਡਾਫ ਪੂਰੇ ਤੱਕ ਜਿੱਥੇ ਤੱਕ ਘੱਗਰ ਸ਼ੁਰੂ ਹੋਣ ਤੋਂ ਲੈ ਕੇ ਐਂਡ ਤੱਕ ਜਾਂਦਾ ਕਿਤੇ ਹੈ, ਜਾਂ ਇਹ ਅਨੋਖਾ ਕਾਰਨਾਮਾ ਇੱਥੇ ਹੀ ਘਨੌਰ ਦੇ ਵਿੱਚ ਹੀ ਹੋਇਆ। ਜੇ ਐਮ ਐਲ ਏ ਸਾਹਿਬ ਨੇ ਆਪਣੀ ਜ਼ਮੀਨ ਦੋ ਕਿੱਲੇ ਆ ਜ਼ਮੀਨ, ਤਾਂ ਇੱਥੇ ਹੁਣ ਦੋ ਪਿੰਡਾਂ ਦੀ ਜ਼ਮੀਨ ਇਫੈਕਟ ਦਾ ਨੁਕਸਾਨ ਹੋਇਆ ਵਿੱਚ, ਦੋ ਪਿੰਡਾਂ ਦੀ ਤਾਂ ਟੋਟਲੀ ਨੁਕਸਾਨ ਹੋਇਆ ਨਾ, ਸਰਾਲਾ ਖੁਰਦ ਤੇ ਕਲਾਂ ਦਾ ਜਿਹੜਾ ਜ਼ਿਆਦਾ ਨੁਕਸਾਨ ਹੋਇਆ।
ਸੈਂਕੜੇ ਹਜ਼ਾਰਾਂ ਏਕੜ ਗਈ।
ਹੁਣ ਜਿਹੜੇ ਸਥਾਨਕ ਨਿਵਾਸੀ ਪਿੰਡ ਵਾਲੇ ਦੱਸ ਰਹੇ ਨੇ ਕਿ ਜ਼ਿਆਦਾਤਰ ਇਹ ਡਾਫ ਕਰਕੇ ਹੋਇਆ, ਕਿਹਦੇ ਕਰਕੇ ਪਾਣੀ ਰੁਕਿਆ, ਓਵਰਫਲੋ ਹੋਇਆ ਤੇ ਪਿੱਛੇ ਤੱਕ ਇਹਦਾ ਮਤਲਬ ਜਿਹੜਾ ਉਹ ਪਿੱਛੇ ਹੈੱਡ ਤੇ ਲਾ ਕੇ ਲਾ ਲਓ, ਧੰਨੇ ਭਗਤ ਦਾ ਗੁਰਦੁਆਰਾ 'ਚ ਆਪਣਾ ਘੱਗਰ ਵਾਲਾ ਪੁਲ ਲਾ ਲਓ, ਉੱਥੇ ਤੱਕ ਜਿਹੜਾ ਪਾਣੀ ਰੁਕ ਗਿਆ, ਬਹੁਤ ਸਲੋ ਚੱਲਿਆ। ਸੋ ਜੇ ਹੁਣ ਇਦਾਂ ਦੀਆਂ ਡਾਫਾਂ ਆਪਾਂ ਲਾ ਕੇ ਐਮ ਐਲ ਏ ਜਿਨ੍ਹਾਂ ਨੇ ਸਾਰਿਆਂ ਬਾਰੇ ਸੋਚਣਾ, ਐਮ ਐਲ ਏ ਨੇ ਇਕੱਲੀ ਆਪਣੀ ਜ਼ਮੀਨ ਬਾਰੇ ਨਹੀਂ ਸੋਚਣਾ, ਉਹਨੂੰ ਸਾਰੇ ਇਲਾਕੇ ਬਾਰੇ ਸੋਚਣਾ ਚਾਹੀਦਾ। ਉਹ ਇੱਥੋਂ ਦੇ ਇਹਨਾਂ ਦੇ ਹੀ ਇਹ ਪਿੰਡਾਂ ਦੇ ਜੰਪ ਵਾਲਾ, ਇੱਥੇ ਹੀ ਉਹ ਖੇਲਿਆ ਕੁੱਦਿਆ, ਇਹਨਾਂ ਪਰਿਵਾਰਾਂ ਦੇ ਵਿੱਚ ਵਿੱਚ ਨਾਲ ਉਹਦੀ ਸਾਂਝ ਵੀ ਹੋਏਗੀ, ਇਹ ਵੀ ਨਹੀਂ ਗੱਲ ਹੈਗੀ। ਹੁਣ ਆਖਰਕਾਰ ਨੂੰ ਆਹ ਸਾਹਮਣੇ ਪਿੰਡ ਆ, ਉਹਦੀ ਜ਼ਮੀਨ 'ਚ ਖੜੇ ਆਪਾਂ, ਹੁਣ ਉਹਦੀ ਸਾਂਝ ਵੀ ਹੋਏਗੀ ਤਾਂ ਘੱਟੋ ਘੱਟ ਆਪਾਂ ਨੂੰ ਅੱਖ ਦੀ ਸ਼ਰਮ ਵੀ ਚਾਹੀਦੀ ਆ ਕਿ ਆਪਾਂ ਜਿਹੜੇ ਆਪਣੀ ਪਰਿਵਾਰ ਨੇ, ਆਪਣੇ ਪਿੰਡ ਨੇ, ਆਪਾਂ ਆਪਣੇ ਦੋ ਕਿੱਲਿਆਂ ਨੂੰ ਬਚਾਉਣ ਲਈ ਆਪਾਂ ਦੋ ਪਿੰਡਾਂ ਦੀ ਜ਼ਮੀਨ ਤਹਿਸ ਨਹਿਸ ਕਰਦੀ ਜਾਂ ਦੋ ਪਿੰਡਾਂ ਨੂੰ ਦਾਅ ਤੇ ਲੱਗਦੀ, ਇਹ ਵੀ ਕੋਈ ਚੰਗੀ ਗੱਲ ਨਹੀਂ ਨਾ ਹੈ, ਸਿਆਣੀ ਗੱਲ।
ਇੱਕ ਸਵਾਲ ਇਹ ਵੀ ਆ ਰਿਹਾ ਨਾ ਕਿ ਪਿੱਛੇ ਸਰਾਲਾ ਹੈੱਡ ਹੈ, ਸਰਾਲਾ ਹੈੱਡ ਤੋਂ ਬਾਅਦ ਦੋ ਪਿੰਡ ਸਰਾਲਾ ਕਲਾਂ ਖੁਰਦ ਆਉਂਦੇ ਨੇ। ਬਾਪੂ ਜੀ ਉਹਨਾਂ ਨਾਲ ਗੱਲ ਹੋ ਰਹੀ, ਉਹ ਕਹਿੰਦੇ ਕਿ ਪਿੱਛੇ ਤਾਂ ਕਿਤੇ ਹੈ ਨਹੀਂ ਡਾਫ, ਮਤਲਬ ਇੱਥੇ ਹੀ ਡਾਫ ਲੱਗਣ ਦਾ ਇਹਨੂੰ ਕਾਰਨ ਕੀ ਮੰਨਦੇ ਹੋ ਜੇ ਪੁਰਾਣੀ ਵੀ ਸੀ ਤਾਂ?
ਇਹ ਤੇ ਕਾਰਨ ਤਾਂ ਫਿਰ ਇਹੀ ਹੈ, ਹੁਣ ਅਗਲਾ ਐਮ ਐਲ ਏ ਆ ਤੇ ਸਰਕਾਰ ਆ, ਅਗਲਾ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਕਰੂੰਗਾ ਮੈਂ ਜੋ ਕਰਨਾ। ਗੱਲ ਤਾਂ ਇਹੀ ਹੋਈ ਨਾ ਕਿ ਐਮ ਐਲ ਏ ਕਹਿੰਦਾ ਹੁਣ ਅਸੀਂ ਤਾਂ ਭਾਈ ਸਾਡੀ ਸਰਕਾਰ ਆ। ਹੁਣ ਜਿਵੇਂ ਹੁਣ ਇਹ ਬੋਲ ਰਹੇ ਨੇ ਹਰੇਕ, ਦੇਖੋ ਸਰਕਾਰ ਆ ਮੌਜੂਦਾ ਐਮ ਐਲ ਏ ਆ, ਬੋਲਣ ਲੱਗੇ ਅਗਲਾ ਹਰੇਕ ਨੂੰ ਅਗਲੇ ਅਗਲੇ ਪਰਿਵਾਰ ਦੀ ਵੀ ਜਾਨ ਮਾਲ ਦੀ ਰਾਖੀ ਕਰਨੀ ਆ। ਇੱਥੇ ਤਾਂ ਉਹ ਇੱਥੇ ਤਾਂ ਸਨੌਰ ਸਨੌਰ ਵਾਲਾ ਐਮ ਐਲ ਏ, ਉਹਦੇ ਮਗਰ ਦਸ ਦਸ ਜਿਪਸੀਆਂ ਪੁਲਿਸ ਦੀਆਂ ਫਿਰਦੀਆਂ ਨੇ, ਹਲਾ ਲਾਲਾ ਹੋਈ ਪਈ ਆ ਸਾਰੇ ਪੰਜਾਬ ਦੇ ਵਿੱਚ।
ਝਿਜਕ ਵੀ ਮਹਿਸੂਸ ਕਰਦਾ ਕਈ ਵਾਰ।
ਆਮ ਇਨਸਾਨ ਇਹ ਖੌਫ ਹੀ ਪਾਇਆ ਜਾਂਦਾ ਨਾ ਕਿ ਜਿਹੜਾ ਸਾਡੇ ਖਿਲਾਫ ਬੋਲੇਗਾ।
ਤੁਸੀਂ ਮਤਲਬ ਹਜੇ ਮੰਨਦੇ ਹੋ ਵੀ ਇਹ ਜਿਹੜੇ ਲੋਕ ਖੜੇ ਹਜੇ ਵੀ ਪੂਰਾ ਖੁੱਲ ਕੇ ਨਹੀਂ ਬੋਲਦੇ, ਡਰ ਆ?
ਮੈਂ ਮੈਂ ਕਿਹਾ ਮੈਂ ਕਿਹਾ ਆਫ ਕੈਮਰਾ ਬਹੁਤ ਜ਼ਿਆਦਾ ਗੁੱਸਾ ਲੋਕਾਂ ਨੂੰ ਤੇ ਬਹੁਤ ਕੁਝ ਬੋਲਦੇ ਨੇ। ਆਫ ਕੈਮਰਾ ਸਾਰੇ ਬੰਦੇ ਉਨੀ ਗੱਲ ਨਹੀਂ ਬੋਲ ਸਕਦੇ। ਹਰੇਕ ਨੂੰ ਅਗਲਾ ਕਹਿੰਦਾ ਯਾਰ ਛੱਡੋ ਪਰੇ, ਆਪਾਂ ਆਪਣੇ ਪਰਿਵਾਰਾਂ ਨੂੰ ਸਾਂਭੀਏ, ਕਾਹਨੂੰ ਪੰਗਾ ਲੈਣਾ ਐਮਐਲਏ ਨਾਲ, ਐਵੇਂ ਕੋਈ ਨੁਕਸਾਨ ਕਰੇਗਾ ਸਾਡਾ, ਪਰਚੇ ਕਰਾਏਗਾ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਭਾਈ ਦੇਖਦੇ ਆ। ਫਿਰ ਜੇ ਹੁਣ ਦੋ ਪਿੰਡਾਂ ਦੀ ਜ਼ਮੀਨ ਦਾ ਮਸਲਾ ਹੈ, ਜੇ ਇਲਾਕੇ ਦਾ ਮਸਲਾ ਹੈ, ਫਿਰ ਕੋਈ ਗੱਲ ਨਹੀਂ, ਅਸੀਂ ਬੋਲਦੇ ਹਾਂ, ਅਸੀਂ ਇਹ ਮੁੱਦਾ ਚੱਕਾਂਗੇ ਤੇ ਅਸੀਂ ਪ੍ਰਸ਼ਾਸਨ ਨੂੰ, ਡੀਸੀ ਮੈਡਮ ਨੂੰ ਵੀ ਅਸੀਂ ਐਪਲੀਕੇਸ਼ਨ ਦੇਵਾਂਗੇ ਕਿ ਇਹਦੀ ਜਾਂਚ ਤਾਂ ਕਰਾਓ ਕਿ ਇਹ ਸਰਕਾਰੀ ਤੌਰ ਤੇ ਲੱਗਿਆ ਜਾਂ ਪ੍ਰਾਈਵੇਟ ਤੌਰ ਤੇ ਲੱਗਿਆ।
ਅੱਛਾ, ਇਸੇ ਕਰਕੇ ਤੁਸੀਂ ਆਏ ਹੋ ਇੱਥੇ। ਹੂੰ
ਜੇ ਇੱਥੇ ਲੱਗਿਆ ਫਿਰ ਬਾਕੀ ਬਾਕੀ ਹੋਰ ਕਿਤੇ ਕਿਉਂ ਨਹੀਂ ਲੱਗਿਆ?
ਆ ਬਿਲਕੁਲ, ਜੇ ਲੱਗਣੇ ਹਾਂ
ਫਿਰ ਕੱਲਾ ਕੱਲਾ ਦੇਖੋ, ਜ਼ਮੀਨਾਂ ਤਾਂ ਉਹ ਪੰਜਾਬ ਦੇ ਪੰਦਰਾਂ ਸੌ ਤੋਂ ਵੱਧ ਪਿੰਡ ਰੁੜ ਗਏ ਪੰਜਾਬ ਦੇ।
ਸਭ ਦੀਆਂ।
ਉਹ ਕੱਲੇ ਐਮਐਲਏ ਦੇ ਦੋ ਕਿੱਲੇ ਬਚਾਉਂਦੇ ਬਚਾਉਂਦੇ ਆਪਾਂ ਦੋ ਪਿੰਡ ਥੋੜਾ ਰੋੜਨੇ ਨੇ। ਇਹ ਵੀ ਕੋਈ ਬਾਹਲੀ ਸਿਆਣਪ ਵਾਲੀ ਗੱਲ ਨਹੀਂ ਨਾ।
ਹਾਲੇ ਹਾਲੇ ਤੱਕ ਗੱਲ ਤਾਂ ਨਹੀਂ ਹੋਈ ਤੁਹਾਡੀ ਪ੍ਰਸ਼ਾਸਨ ਦੇ ਨਾਲ?
ਪ੍ਰਸ਼ਾਸਨ ਨਾਲ ਗੱਲ ਨਹੀਂ ਹੋਈ, ਮੈਂ ਹਲੇ ਦੇਖਣ ਹੀ ਆਇਆ ਪਹਿਲਾਂ ਤਾਂ, ਕਿਉਂਕਿ ਅੱਖੀਂ ਦੇਖਿਆ ਪਾਲਾ, ਕਿਉਂਕਿ ਇਹ ਦੋ ਤਿੰਨ ਦਿਨ ਤੋਂ ਵੈਸੇ ਵੀਡੀਓ ਇੱਥੋਂ ਵਾਇਰਲ ਹੋ ਰਹੀਆਂ ਸੀ, ਇਸ ਕਰਕੇ ਮੈਂ ਅੱਜ ਆਇਆ। ਸਥਾਨਕ ਨੌਜਵਾਨ ਵੀ ਖੜੇ ਨੇ, ਬਜ਼ੁਰਗ ਵੀ ਖੜੇ ਨੇ। ਇਹਨਾਂ ਦਾ ਮਕਸਦ ਇੰਨਾ ਹੀ ਆ ਕਿ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਕਿਸੇ ਨਾਲ ਹੈਗੀ, ਸਾਡਾ ਕੋਈ ਨਿੱਜੀ ਵੈਰ ਨਹੀਂ ਐਮਐਲਏ ਨਾਲ ਹੈਗਾ। ਸਾਡੀ ਤਾਂ ਬੇਨਤੀ ਇੰਨੀ ਆ ਕਿ ਭਾਈ ਤੂੰ ਆਪਣੇ ਦੋ ਕਿੱਲੇ ਬਚਾਉਂਦਾ ਬਚਾਉਂਦਾ ਦੋ ਪਿੰਡ ਕਿਉਂ ਡੋਬਤੇ, ਇਹਦਾ ਧਿਆਨ ਕਰ। ਛੋਟਾ ਸੀ, ਅੱਧਾ ਸੀ, ਫਰਕ ਸੀ। ਮਤਲਬ ਇੱਕ ਤਾਂ ਜਿੰਨਾ ਉੱਚਾ ਹੈ, ਦੇਖੋ ਲਗਭਗ ਤੁਸੀਂ ਦੇਖ ਰਹੇ ਹੋ ਵੀ ਇੱਕ ਕੰਧ ਹੈ ਪੂਰੀ, ਤੁਸੀਂ ਔਨ ਕੈਮਰਾ ਦਿਖਾਓਗੇ, ਤੇ ਇੱਕ ਘੱਗਰ ਦੇ ਅੱਧ ਤੱਕ ਚਲੀ ਗਈ।
ਬਿਲਕੁਲ,
ਇਸ ਚੀਜ਼ ਦੀ ਇਜਾਜ਼ਤ ਕਿਹਨੇ ਦਿੱਤੀ, ਕਿਹੜੇ ਕਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਦਿੱਤੀ, ਇਹਦੀ ਵੀ ਜਾਂਚ ਹੋਊਗੀ। ਤੇ ਜਿਹੜੇ ਡਿਪਾਰਟ
ਹਾਂ ਬਿਲਕੁਲ, ਇਹ ਦਿਖ ਰਿਹਾ ਵੀ ਜੇ ਮਤਲਬ ਸੱਠ ਸੱਤਰ ਫੁੱਟ ਚੌੜਾ ਹੋਊਗਾ ਤਾਂ ਮਤਲਬ ਤੀਹ ਪੈਂਤੀ ਫੁੱਟ ਤਾਂ ਇਹ ਅੱਧ ਅੱਧ ਚ ਆਏਗੀ ਜੇ ਹੋਇਆ ਇਸ ਹਿਸਾਬ ਦੇ ਨਾਲ, ਇੰਨਾ ਕੁ ਤਾਂ ਸੌ ਫੁੱਟ ਲਾ ਲਓ, ਵੱਧ ਹੋਵੇ ਪੰਜਾਹ ਫੁੱਟ।
ਇਹ ਇਹ ਘੱਟੋ ਘੱਟ ਇਹ ਘੱਟੋ ਘੱਟ ਇਹ ਘੱਟੋ ਘੱਟ ਪੰਜਾਹ ਫੁੱਟ ਬਣਿਆ ਹੋਇਆ, ਪੰਜਾਹ ਫੁੱਟ ਬਣਿਆ ਹੋਇਆ, ਪੰਜਾਹ ਫੁੱਟ ਅੱਗੇ ਰਹਿ ਗਿਆ ਤੇ ਦਸ ਫੁੱਟ ਹਲੇ ਕਹਿੰਦੇ ਟੁੱਟ ਕੇ ਗਿਰ ਵੀ ਗਿਆ, ਗਿਰ ਗਿਆ।
ਹਾਂ, ਗਿਰ ਗਿਆ,
ਇਹਦਾ ਮਤਲਬ ਤੁਸੀਂ ਸੱਠ ਚਾਲੀ ਕਰਤਿਆ ਵੀ ਘੱਗਰ ਇੱਥੇ ਚਾਲੀ ਪਰਸੈਂਟ ਰਹਿ ਗਿਆ, ਸੱਠ ਪਰਸੈਂਟ ਤਾਂ ਤੁਸੀਂ ਕੰਧ ਹੀ ਕਰਤੀ, ਫਿਰ ਘੱਗਰ ਰਹਿ ਕੀ ਗਿਆ? ਫਿਰ ਜੇ ਸੌ ਫੁੱਟ ਦੇ ਵਿੱਚੋਂ ਮਤਲਬ ਜੇ ਇੱਥੇ ਇਸ ਜਗ੍ਹਾ ਸੌ ਸਵਾ ਸੌ ਲਾ ਲਓ, ਜੇ ਤੁਸੀਂ ਪੰਜਾਹ ਪਰਸੈਂਟ ਤੱਕ ਕੰਧ ਕਰਤੀ ਤਾਂ ਪਿੱਛੇ ਦਾ ਫਿਰ ਪਿੰਡ ਦਾ ਡੁੱਬਣਾ ਹੀ ਨੇ ਨਾ।
ਠੀਕ ਹੈ।
ਸੋ ਇਹ ਮੈਂ ਸਮਝਦਾ ਕਿ ਜਿਨ੍ਹਾਂ ਨੂੰ ਲੋਕ ਵੋਟਾਂ ਪਾ ਕੇ ਆਪਣੇ ਕੰਮ ਕਰਾਉਣ ਲਈ, ਆਪਣੀਆਂ ਆਪਣੇ ਜਾਨ ਮਾਲ ਦੀ ਰਾਖੀ ਲਈ ਚੁਣਦੇ ਨੇ, ਜਿਨ੍ਹਾਂ ਦਾ ਫਰਜ਼ ਹੈ ਸਾਂਭ ਸੰਭਾਲ ਕਰਨਾ ਤੇ ਤੇ ਹਰੇਕ ਦਾ ਧਿਆਨ ਰੱਖਣਾ, ਜੇ ਉਹੀ ਇੱਕ ਨਾ ਦੋ ਦੋ ਚਾਰ ਚਾਰ ਪਿੰਡਾਂ ਨੂੰ ਡੋਬਣ ਲੱਗ ਗਏ ਫਿਰ ਬਣੇਗਾ ਕੀ?
ਤੇ ਹੁਣ ਕੀ ਕਰੋਗੇ ਤੁਸੀਂ? ਪ੍ਰਸ਼ਾਸਨ ਜੇ ਜੇ ਪ੍ਰਸ਼ਾਸਨ ਨੇ ਕਿਹਾ ਕਿ ਯਾਰ ਇਹ ਸਰਕਾਰੀ ਆ, ਤੇ ਫਿਰ ਉਹ ਤੁਸੀਂ ਦੇਖੋਗੇ ਇਹਦਾ ਮਾਪਦੰਡ ਕੀ ਆ, ਫਿਰ ਕੋਸ਼ਿਸ਼ ਕਰੋਗੇ ਹਟਾਉਣ ਦੀ?
ਸਰਕਾਰੀ ਹੋਈ ਮੈਨੂੰ ਨਹੀਂ ਲੱਗਦਾ ਸਰਕਾਰੀ ਹੋਏਗੀ।
ਹੂੰ
ਜੇ ਸਰਕਾਰੀ ਹੋਈ ਤਾਂ ਦੇਖਾਂਗੇ ਫਿਰ ਵੀ ਇਹ ਇਹ ਡਿਪਾਰਟਮੈਂਟ ਫਿਰ ਕਿਹਦੇ ਅੰਡਰ ਆਉਂਦਾ, ਕਿ ਇਹਦੀ ਪਰਮਿਸ਼ਨ ਤੁਸੀਂ ਕਿਵੇਂ ਦੇਤੀ ਕੰਧ ਕਰਾਉਣ ਦੀ।
ਡਰੇਨੇਜ ਵਿਭਾਗ ਨਹੀਂ ਦੇਖਣਾ ਤਾਂ ਸਾਰਾ।
ਫਿਰ ਫਿਰ ਵਿਭਾਗ ਦੇ ਮੰਤਰੀ ਨੂੰ ਵੀ ਦੇਖਾਂਗੇ ਕਿਹੜਾ, ਉਹਦੇ ਅਫਸਰਾਂ ਨੂੰ ਵੀ ਦੇਖਾਂਗੇ।
ਹਾਂ
ਫਿਰ ਇਹ ਮੁੱਦਾ ਹੁਣ ਉੱਠੇਗਾ ਪੂਰਾ, ਹੁਣ ਇਹ ਚੁੱਪ ਨਹੀਂ ਕਰਾਂਗੇ, ਇਹਨੂੰ ਲੈ ਕੇ ਜਾਵਾਂਗੇ। ਪਹਿਲੀ ਗੱਲ ਇਹਦੀ ਪਰਮਿਸ਼ਨ ਹੋਣੀ ਨਹੀਂ, ਜੇ ਪਰਮਿਸ਼ਨ ਹੋਈ ਤਾਂ ਜਿਹੜੇ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੋਊਗੀ ਫਿਰ ਉਹਨਾਂ ਨੂੰ ਖਿੱਚਾਂਗੇ ਕੋਰਟ ਦੇ ਵਿੱਚ ਕਿ ਕੀ ਘੱਗਰਾਂ ਦੇ ਵਿੱਚ ਕੰਧਾਂ ਕੌਣ ਕਰਦਾ ਹੁੰਦਾ।
ਠੀਕ ਠੀਕ ਹੈ। ਇੱਥੇ ਹੋਰ ਲੋਕ ਬਹੁਤ ਨੇ, ਕੋਈ ਸਰਾਲਾ ਤੋਂ ਹੈ ਬਾਈ ਜੀ? ਸਰਾਲਾ ਖੁਰਦ ਜਾਂ ਕਿਤੋਂ ਇਹ ਇਹ ਮੁੰਡੇ ਨੇ। ਕੀ ਸਿਚੁਏਸ਼ਨ ਹੈ ਬਾਈ ਜੀ, ਕੀ ਇਹਦੇ ਨਾਲ ਫਰਕ ਪੈਂਦਾ ਜਿਹੜੀ ਡਾਫ ਲੱਗੀ ਆ ਤੁਹਾਡੇ ਪਿੰਡਾਂ 'ਚ ਪਾਣੀ ਆਉਣ ਦਾ ਕਾਰਨ ਇਹ ਹੋ ਸਕਦਾ, ਮੰਨਦੇ ਹੋ?
ਫਰਕ ਬਿਲਕੁਲ ਹੰਡਰਡ ਪਰਸੈਂਟ ਪੈਂਦਾ ਜੀ ਇਹਦਾ।
ਹੂੰ
ਅਤੇ ਬਾਕੀ ਰਹੀ ਗੱਲ ਡਰੇਨ ਮਹਿਕਮੇ ਵਾਲੀ, ਡਰੇਨ ਮਹਿਕਮੇ ਅਸੀਂ ਤਿੰਨ ਚਾਰ ਸਾਲ ਪਹਿਲਾਂ ਅਸੀਂ ਘੱਗਰ 'ਚ ਅੱਠ ਦਸ ਮਹੀਨੇ ਪਾਣੀ ਡਾਊਨ ਰਹਿੰਦਾ, ਕਿਉਂਕਿ ਉਹ ਪਾਣੀ ਥੋੜ੍ਹਾ ਹੀ ਰਹਿੰਦਾ, ਪ- ਪਾਈਪਾਂ 'ਚ ਲੰਘ ਜਾਂਦਾ ਸੀ।
ਹਾਂ
ਪਾਈਪ ਸਿੱਟੇ ਸੀ ਨਦੀ 'ਚ।
ਹੂੰ
ਡਰੇਨ ਮਹਿਕਮੇ ਨੇ ਸਾਡੇ ਡੰਡੇ ਦੇ ਕੇ ਵੀ ਤੁਸੀਂ ਆਹ ਪਾਈਪ ਚੱਕੋ, ਨਹੀਂ ਸਾਡੀ ਨਹਿਰ ਟੁੱਟ ਜੂਗੀ।
ਕਿੱਥੇ ਲਾਈ ਸੀ ਤੁਸੀਂ ਪੈਪ?
ਉੱਥੇ ਲਾਈ ਸੀ ਅਸੀਂ ਆਪਣੇ ਆਪਣਾ ਜਿੱਥੇ ਗੋਹਰ ਹੁੰਦਾ, ਉੱਥੇ ਲੰਘਣ ਵਾਸਤੇ ਪੱਕਾ ਰਸਤਾ, ਉੱਥੇ ਉਹ- ਉਹਦੇ ਸੀ 'ਚ ਪੈਪ ਲਾਈ ਸੀ।
ਹੂੰ
ਡਰੇਨ ਮਹਿਕਮੇ ਨੇ ਸਾਡੇ ਡੰਡਾ ਦੇ ਕੇ ਉਹ ਪੈਪ ਖੜਵਾਤੇ ਸੀ ਵੀ ਕੱਲ੍ਹ ਨੂੰ ਪਾਣੀ ਜ਼ਿਆਦਾ ਆ ਗਿਆ ਤਾਂ ਸਾਡੀ ਨਹਿਰ ਟੁੱਟ ਜੂਗੀ, ਹਾਂ ਫਲੋ ਰੁਕੂਗਾ।
ਵੀ ਫਲੋ ਰੁਕੂਗਾ। ਹਾਂ। ਹੂੰ
ਹੁਣ ਆ ਐਮ ਐਲ ਏ ਨੇ ਆਪਣਾ ਆਪਣਾ ਤਾਕਤ ਦਿਖਾ ਕੇ, ਹਾਂ ਐਮ ਐਲ ਏ ਨੇ ਆਪਣੇ ਤਾਂ ਇਹ ਕਿਸੇ ਨੂੰ ਨਹੀਂ ਦਿਖਦਾ ਕਿਉਂਕਿ ਉਹਨਾਂ ਦੀ ਤਾਕਤ ਆ, ਠੀਕ ਹੈ।
ਪਰ ਇਹ ਤੁਸੀਂ ਕਹਿ ਰਹੇ ਹੋ ਵੀ ਇਹ ਕੋਈ ਕਿਸੇ ਨੂੰ ਦਿਖਦਾ ਨਹੀਂ। ਹਾਂ।
ਹੁਣ ਡਰੇਨ ਮਹਿਕਮੇ ਨੂੰ ਐਮ ਐਲ ਏ ਤੋਂ ਜਵਾਬ ਮੰਗਣਾ ਚਾਹੀਦਾ, ਕੀ ਮੰਗ ਸਕਦਾ ਡਰੇਨ ਮਹਿਕਮੇ ਉਹਨਾਂ ਤੋਂ ਜਵਾਬ?
ਹੂੰ ਹੂੰ ਨਹੀਂ, ਬਿਲਕੁਲ। ਬਹੁਤ ਅਸੀਂ ਦੇਖ ਰਹੇ ਹਾਂ ਕਿ ਛੱਲਾਂ ਮਾਰ ਕੇ ਪਾਣੀ ਆ ਰਿਹਾ। ਬਈ ਤੁਹਾਡਾ ਵੀ ਇਹੀ ਪਿੰਡ ਹੈ? ਤੁਹਾਡੀ ਜ਼ਮੀਨ ਕਿੰਨੀ ਕੁ ਨੁਕਸਾਨੀ ਗਈ ਹੈ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਸੜਕਾਂ ਨੂੰ ਪਾਣੀ ਟੱਪਿਆ, ਕਦੀ ਟੱਪਿਆ ਨਹੀਂ ਸੜਕਾਂ ਨੂੰ ਪਾਣੀ।
ਹਾਂ,
ਐਤਕੀ ਇਸਕੀ ਡਾਫ ਕਰਕੇ ਪਾਣੀ ਟੱਪਿਆ ਜੀ। ਉੱਧਰ ਵੀ ਜੀਰੀ ਕੇ ਖੇਤ ਗਿਰੇ ਜੀ ਉੱਪਰ ਦੇ, ਇਸਕੀ ਡਾਫ ਕਰਕੇ ਹੀ ਗਿਰੇ ਸਾਰੇ।
ਪਹਿਲਾਂ ਅੱਗੇ ਪਰਲੇ ਪਾਸੇ ਨੂੰ ਨਹੀਂ ਜਾਂਦਾ ਸੀ ਪਾਣੀ?
ਹਾਂ, ਨਹੀਂ, ਪਹਿਲਾਂ ਨੀ ਜਾਂਦਾ ਸੀ, ਹੁਣ ਜਾਣ ਲੱਗਿਆ। ਸੜਕੋਂ ਹੀ ਟੱਪਿਆ ਜੀ ਪਾਣੀ, ਇਸੀ ਕਰਕੇ ਡਾਫ ਕਰਕੇ ਹੀ ਟੱਪਿਆ ਜੀ ਸਾਰਾ।
ਹਾਂ ਹਾਂ, ਠੀਕ ਹੈ, ਹਾਂਜੀ।
ਹਾਂਜੀ।
ਪੀੜਤ ਪੀੜਤ ਦੋਨੋਂ ਪਿੰਡਾਂ ਦੀ ਹਰ ਪਰਿਵਾਰ ਆ, ਪਰ ਸਾਰੇ ਬੋਲਦੇ ਨਹੀਂ ਹੁੰਦੇ ਕਿਉਂਕਿ ਸਰਕਾਰਾਂ ਨਾਲ ਮੱਥੇ ਲਾਉਣੇ ਸੁਖਾਲੇ ਨਹੀਂ ਹੁੰਦੇ।
ਹੂੰ ਹੂੰ ਠੀਕ ਹੈ।
ਸਰਕਾਰਾਂ ਫਿਰ ਦਿਖਾਉਂਦੀਆਂ ਨੇ। ਨਾਲੇ ਇਹ ਤਾਂ ਬਦਲਾਅ ਵਾਲੀ ਸਰਕਾਰ ਹੈ ਜਿਹੜੀ ਲੋਕ ਆਮ ਲੋਕਾਂ ਦੀ ਸਰਕਾਰ ਕਹਿੰਦੀ ਇਹ ਤਾਂ ਡਾਂਗ ਫੇਰਦੀ ਆ, ਪਰਚੇ ਕਰਦੀ ਆ, ਪਰ ਅਸੀਂ ਪਰਚੇ ਕਰਾਉਣੇ ਆਏ ਆ ਕਿ ਜੇ ਅਸੀਂ ਮੁੱਦਾ ਗਲਤ ਚੱਕਿਆ ਤਾਂ ਗੁਰਲਾਲ ਘਨੌਰ ਕਰੇ ਲੈ ਮੇਰੇ ਤੇ ਪਰਚਾ ਕਰੇ।
ਹੂੰ ਹੂੰ
ਮੈਂ ਤੁਹਾਡੇ ਔਨ ਕੈਮਰਾ ਕਹਿੰਦਾ ਕਿ ਗੁਰਲਾਲ ਘਨੌਰ ਜੀ, ਮੈਂ ਮੁੱਦਾ ਆਹ ਗਲਤ ਚੱਕ ਰਿਹਾ, ਤੂੰ ਕਰ ਪਰਚਾ ਫਿਰ ਮੇਰੇ ਮੇਰੇ ਤੇ ਕਰ ਪਰਚਾ ਦੇ, ਜਿਹੜਾ ਪਰਚਾ ਦੇਣਾ।
ਹਾਂ, ਹੂੰ
ਜੇ ਘੱਗਰਾਂ ਦੇ ਵਿੱਚ ਕੰਧਾਂ ਮਤਲਬ ਤੁਸੀਂ ਲਾਓਗੇ ਤਾਂ ਅਸੀਂ ਪਰਚੇ ਕਰਾਉਣ ਲਈ ਤਿਆਰ ਹਾਂ।
ਹੂੰ
ਇਹ ਕੰਧ ਤੜਵਾ ਕੇ ਹਟਾਂਗੇ, ਹੁਣ ਰਹਿਣ ਨਹੀਂ ਦਿੰਦੇ ਇੱਥੇ।
ਪਰਚੇ ਕਰਾ ਤਾਂ ਲਓਗੇ, ਫਿਰ ਪਠਾਨ ਮਾਜਰੇ ਵਾਲੀ ਨਾ ਨਾ ਹੋ ਜੇ।
ਉਹ ਕੋਈ ਗੱਲ ਨਹੀਂ, ਫਿਰ ਉਹ ਪਠਾਨ ਮਾਜਰੇ ਜਿਹੜਾ ਨੱਠ ਗਿਆ ਸੀ, ਨੱਠਦੇ ਨਹੀਂ, ਇੱਥੇ ਹੀ ਖੜਾਂਗੇ ਅਸੀਂ, ਕੋਈ ਗੱਲ ਨਹੀਂ ਹੈਗੀ, ਤਿਆਰ ਆ।
ਹੂੰ ਹੂੰ
ਲੋੜ ਪਈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਥੇ ਆ ਕੇ ਖੜ ਜਾਣਗੇ ਇੱਥੇ।
ਹੂੰ
ਫਿਰ ਇਹ ਅਕਾਲੀ ਦਲ ਆ ਇਹ ਇਹ ਫਿਰ ਜਦੋਂ ਅਕਾਲੀ ਦਲ ਤੁਰਦਾ ਨਾ ਫਿਰ ਫਿਰ ਕੰਧਾਂ ਹਿੱਲਦੀਆਂ ਨੇ।
ਹੂੰ
ਲੈਂਡ ਪੂਲਿੰਗ ਵਾਲੇ ਮਾਮਲੇ ਦੇਖਿਆ ਨਹੀਂ, ਫਿਰ ਸਰਕਾਰ ਚੀਕਾਂ ਮਾਰਦੀ ਸੀ ਜਦੋਂ ਸੁਖਬੀਰ ਸਿੰਘ ਬਾਦਲ ਦੀਆਂ ਗੱਡੀਆਂ ਆ ਕੇ ਖੜੀਆਂ ਨਾ ਉਰੇ
ਹੂੰ ਹੂੰ
ਉਰੇ ਫਿਰ ਬੜੇ ਬੜਿਆਂ ਦੇ ਚੀਕਾਂ ਪੈ ਜਾਣੇ ਨੇ। ਇਸ ਲਈ ਇਹ ਕੰਧ ਬੇਹਤਾ ਬਿਹਤਰੀ ਆ ਕਿ ਐਮ ਐਲ ਏ ਸਾਹਿਬ ਆਪ ਜਾਂ ਪ੍ਰਸ਼ਾਸਨ ਇਹਨੂੰ ਆਪ ਹੀ ਤੋੜ ਦੇਵੇ, ਨਹੀਂ ਫਿਰ ਕੋਈ ਗੱਲ ਨਹੀਂ, ਅਕਾਲੀ ਦਲ ਤੜਾਉਣ ਲਈ ਚਾਹੇ ਤੇ ਮੋਰਚਾ ਕਿਉਂ ਲਾਉਣਾ ਪਵੇ, ਤੜਵਾ ਕੇ ਹਟਾਂਗੇ।
ਸੋ ਇੱਕ ਵੱਡਾ ਬਿਆਨ ਹੈ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ। ਕਹਿ ਰਹੇ ਕਿ ਇਹ ਹੁਣ ਮੁੱਦਾ ਵੱਡਾ ਬਣੂਗਾ, ਜੇ ਤਾਂ ਪ੍ਰਸ਼ਾਸਨ ਜਾਂ ਫਿਰ ਐਮਐਲਏ ਨੇ ਇੱਕ ਦੋ ਦਿਨਾਂ ਦੇ ਵਿੱਚ ਇਹ ਹਟਾਤੀ ਫਿਰ ਤਾਂ ਠੀਕ ਹੈ, ਤੇ ਨਹੀਂ ਫਿਰ ਵੱਡਾ ਮੁੱਦਾ ਬਣੂਗਾ। ਲੋਕਾਂ ਦੇ ਨਾਲ ਕਹਿੰਦੇ ਆ ਕੇ ਖੜਾਂਗੇ। ਲੋਕ ਇਸ ਵੇਲੇ ਡਰਦੇ ਥੋੜੇ ਜੇ ਔਨ the camera ਦਿਖਾਈ ਦਿੰਦੇ ਨੇ, ਕਿਉਂਕਿ ਦੂਸਰੇ ਪਾਸੇ ਪਾਵਰ ਹੈ, ਸੱਤਾ ਹੈ, ਤੇ ਸੱਤਾ ਕੁਝ ਵੀ ਕਰਵਾ ਸਕਦੀ ਹੈ। ਇਹ ਲੋਕਾਂ ਦੇ ਵਿੱਚ ਡਰ ਜ਼ਰੂਰ ਹੈ, ਪਰ ਫਿਰ ਵੀ ਲੋਕਾਂ ਦੀ ਹਿੰਮਤ ਹੈ ਕਿ ਲੋਕ ਇੱਥੇ ਪਹੁੰਚੇ ਨੇ, ਲੋਕਾਂ ਨੇ ਆਵਾਜ਼ ਬੁਲੰਦ ਕਰਨੀ ਸ਼ੁਰੂ ਕੀਤੀ ਹੈ। ਡਰੇਨੇਜ ਵਿਭਾਗ ਤੇ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਕੀ ਕਹੂਗਾ, ਉਹਨਾਂ ਤੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਵਾਬ ਗੁਰਲਾਲ ਘਨੌਰ ਹਲਕਾ ਵਿਧਾਇਕ ਤੋਂ ਵੀ ਲੈਣ ਦੀ ਕੋਸ਼ਿਸ਼ ਕਰਾਂਗੇ।